ਇਹ ਆ ਲਓ, ਚੱਕ ਆਉਣ ਲੱਗਿਆ ਕੜਾਹਾ। ਇਹ ਆ ਲਓ ਜੀ, ਵਾਹਿਗੁਰੂ ਸੱਚਾ ਪਾਤਸ਼ਾਹ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ ਜੀ। ਤੇ ਬਾਕੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਵਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਹੇ ਆ ਕੰਮ। ਕੰਮ ਵੀ ਕਿਆ ਤੁਹਾਨੂੰ ਦੱਸ ਦਈਏ ਵੀ ਪਰਮ ਦੇ ਨਾਨਕੇ ਪਹੁੰਚਿਆ ਵਾ। ਤਿੰਨ ਦਿਨ ਹੋ ਗਏ ਪਰਮ ਪਰਮ ਦੀ ਮੰਮੀ ਵੀ ਨਾਨਕੇ ਆਏ ਵੇ। ਤੇ ਚਲੋ ਤੁਹਾਨੂੰ ਪਤਾ ਪਿੱਛੇ ਭੈਣ ਵੀ ਆਈ ਵੀ ਆ, ਤੇ ਕਾਫੀ ਦੇਰ ਹੋ ਗਈ ਤੀ, ਪਰਮ ਦੀ ਮੰਮੀ ਨੇ ਰਾਤ ਨਹੀਂ ਤੀ ਲਾਈ, ਤੇ ਭੈਣ ਨੇ ਆਪੇ ਕਹਿ ਦਿੱਤਾ ਵੀ ਤੁਸੀਂ ਜਾ ਆਓ ਵੀ ਮੈਂ ਹੈਗੀ ਘਰ। ਇਹ ਆ ਵੀਰੋ ਪਿਆਰ, ਇੱਕਣਾ ਪਿਆਰ ਬਣਿਆ ਰਹੇ ਇੱਕ ਦੂਏ ਨੂੰ। ਦੇਖ ਲਓ ਆਪਣੇ ਆਪੇ ਮੇਨਟੇਨ ਕਰ ਲਿਆ ਵੀ ਤੂੰ ਜਾਇਆ ਵੀ ਮੈਂ ਹੈਗੀ ਆ। ਤੇ ਹੁਣ ਦੂਸਰੇ ਤੀਸਰੇ ਦਿਨ ਆਪਾਂ ਪਹੁੰਚੇ ਵੀ ਜੀ ਅੱਜ ਲੈਣ, ਤੇ ਹੁਣੀ ਪਰਮ ਦੇ ਨਾਨਕੇ ਪਹੁੰਚੇ। ਤੇ ਆਹ ਪਿੱਛੇ ਖੜਾ ਜੀ, ਕਹਿੰਦੇ ਫਿਰ ਯਾਦ ਆ ਗਈ ਸਿੱਧੂ ਮੂਸੇ ਵਾਲੇ ਦੀ, ਉਹੀ ਜੀ ਉਨਾਹਠ ਗਿਆਰਾਂ। ਤੇ ਇਹਨਾਂ ਕੋਲ ਵੀਰੋ ਪਤਾ ਨਹੀਂ ਪੰਜ ਛੇ ਸਾਲ ਹੋ ਗਏ ਟਰੈਕਟਰ ਆਏ ਨੂੰ, ਤੇ ਹੁਣ ਤਾਂ ਬਸ ਇਹਨਾਂ ਦਾ ਦਿਲ ਏ ਇਹਦੇ ਪਰ ਆਇਆ ਵਾ ਸਹੁਰਾ ਸਾਹਿਬ, ਤੇ ਇਹੀ ਚਲਾਉਂਦੇ ਆ। ਤੇ ਹੋਰ ਦਿਖਾਉਂਦਾ ਮੈਂ ਤੁਹਾਨੂੰ ਬਾਜਰਾ ਵੀ ਹਾਲੇ ਤੱਕ ਇਹਨਾਂ ਨੇ ਨਾ ਸਾਂਭ ਕੇ ਰੱਖਿਆ ਵਾ। ਦੇਖੋ, ਕਹਿੰਦੇ ਵੀ ਕੰਮ ਦੇ ਦਿੰਦਾ ਏ ਜਿੱਕਣਾ ਬੰਦ ਟੁੱਕਦੇ ਆ। ਚਲੋ ਬਾਕੀ ਬਹੁਤਾ ਕੁਝ ਨਾ ਕਹਿੰਦਾ ਹੋਇਆ, ਪਹੁੰਚ ਗਿਆ ਉਰੇ, ਲੈ ਕੇ ਜਾਣਾ ਜੀ। ਤੇ ਗਾਹਾਂ ਥੋੜ੍ਹਾ ਜਿਹਾ ਇੱਕ ਹੋਰ ਰਿਸ਼ਤੇਦਾਰੀ 'ਚ ਜਾ ਕੇ ਆਉਣਾ, ਪਰਮ ਦੀ ਮੰਮੀ ਦੀ ਮਾਸੀ ਕੋਲ। ਸਮਝ ਲਓ ਵੀ ਸਾਡੀ ਮਾਸੀ ਲੱਗੀ, ਉਹ ਵੀ ਪਰਿਵਾਰ ਚੰਗਾ ਜੀ, ਉਹਨਾਂ ਕੋਲ ਵੀ ਪਹਿਲੀ ਗੱਲਾਂ ਜਾਣਾ ਗੱਡੀ ਪਰ। ਤੇ ਚਲੋ ਵੀਰੋ, ਇੱਕ ਨਾ ਹੀ ਪਿਆਰਾ ਪਰਿਵਾਰਾਂ 'ਚ ਜਿਹੜਾ ਪਿਆਰ ਬਣਿਆ ਰਹੇ। ਚਲੋ ਬਾਕੀ ਬਹੁਤਾ ਕੁਝ ਨਾ ਕਹਿੰਦਾ ਹੋਇਆ, ਹੁਣ ਅੰਦਰ ਨੂੰ ਚੱਲਦੇ ਆ, ਜਾ ਕੇ ਮਿਲਾਉਂਦੇ ਆ ਪਰਮ ਨਾਲ ਕੀ ਕਰਦਾ। ਮੈਂ ਹਾਲੇ ਪੁੱਛਣਾ, ਕੱਲ੍ਹ ਫੋਨ ਕਰਿਆ ਸੀ, ਮਹਾ ਆਜਮਾ ਲੈਣ, ਕਹਿੰਦਾ ਨਹੀਂ ਨਾਨਕੇ ਘਰ। ਤੇ ਫਿਰ ਵੀਰੋ ਕਿਹੜਾ ਮੁੜਦਾ, ਤੁਹਾਨੂੰ ਵੀ ਪਤਾ ਆਪਾਂ ਵੀ ਨਾਨਕੇ ਆਉਂਦੇ ਰਹੇ, ਨਾਨਾ ਨਾਨੀ ਦਾ ਪਿਆਰ ਇੰਨਾ ਹੁੰਦਾ। ਚਲੋ ਬਾਕੀ ਬਹੁਤਾ ਕੁਝ ਨਾ ਕਹਿੰਦਾ ਹੋਇਆ, ਹੁਣ ਤੁਹਾਨੂੰ ਜਾ ਕੇ ਅੰਦਰ ਮਿਲਾਉਂਦਾ ਜੀ ਸਾਰਿਆਂ ਨਾਲ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਤੇ ਲਓ ਬਾਈ ਚੱਲਦੇ ਅੰਦਰ। ਤੇ ਉਹ ਕੈਮਰਾ ਇੱਧਰ, ਪਹਿਲਾਂ ਇੱਧਰ ਹੀ ਮਿਲੋ ਜੀ। ਮਿਲਾ ਬਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿੱਥੇ ਆਇਆ ਵਾ ਮੈਂ ਪੁੱਤ?
ਨਾਨੀ ਕੋਲ।
ਨਾਨੀ ਕੋਲ ਤਾਂ ਅੱਛਾ, ਪਾ ਲਾ ਜੇਬ 'ਚ। ਨਾ ਆਹ ਨਵੇਂ ਕੱਪੜੇ ਕਿਹਨੇ ਲੈ ਕੇ ਦਿੱਤੇ ਆਹ?
ਮਾਸੀ ਨੇ।
ਹੈਂ, ਇੱਧਰ ਨੂੰ ਮੂੰਹ ਕਰਕੇ ਕਰ, ਕਿਹਨੇ?
ਮਾਸੀ ਨੇ।
ਮਾਸੀ ਨੇ ਲੈ ਕੇ ਦਿੱਤੇ ਆ। ਆਇਆ ਵਾ ਨਾਨਕੇ ਘਰ ਹੈ ਹੋ ਕਿ ਨਾਨੀ ਨੇ?
ਨਾਨੀ ਨੇ ਲੈ ਕੇ ਦਿੱਤੇ।
ਆ ਰੱਖ, ਚੱਲ ਇੱਥੇ ਰੱਖ, ਪਹਿਲਾਂ ਇੱਧਰ ਦੱਸ ਕਿ ਨਾਨੀ ਨੇ ਲੈ ਕੇ ਦਿੱਤੇ?
ਮਾਸੀ ਨੇ।
ਅੱਛਾ, ਮਾਸੀ ਨੇ ਲੈ ਕੇ। ਤੇ ਹੁਣ ਚੱਲੀਏ ਫਿਰ ਆਪਾਂ ਆਪਣੇ ਘਰ ਨੂੰ?
ਹਾਂਜੀ।
ਹੈਂ, ਜੀ ਕਰਦਾ ਹੁਣ ਜਾਣ ਨੂੰ?
ਹਾਂਜੀ। ਹਾਂਜੀ।
ਕੱਲ ਤਾਂ ਕਹਿੰਦਾ ਕਹਿੰਦਾ ਮੈਂ ਜਾਣਾ ਨਹੀਂ।
ਤਿਆਰ ਹੋ ਕੇ ਬਹਿ ਗਿਆ ਬਈ ਲੈ। ਤੇ ਠੀਕ ਨੀ ਆ ਲੈ ਜਾਣਾ ਫਿਰ।
ਹਾਂਜੀ।
ਆ ਫੋਨ ਚਲਾ ਰਿਹਾ ਤਾਂ ਨਾ।
ਹਾਂਜੀ।
ਨਾਨੀ ਨੇ ਸੇਵਾ ਕਰੀ ਕਿ ਨਹੀਂ ਫਿਰ? ਕਰੀ ਕਿੰਨੀ ਕੁ?
ਬਹੁਤ।
ਬਹੁਤ ਕਰੀ। ਅੱਛਾ ਠੀਕ ਹੈ। ਤੇ ਲੋ ਬਾਈ ਇੱਧਰ ਮਿਲੋ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ ਮੁੰਡਾ ਕਹਿੰਦਾ ਮੇਰੀ ਸੇਵਾ ਬਹੁਤ ਕਰੀ ਪਰਮ ਕਹਿੰਦਾ ਹੈ।
ਹਾਂਜੀ, ਦੋ ਤਿੰਨ ਦਿਨ ਹੋ ਗਏ ਉੱਦਣ ਦੇ ਚੱਲਦੇ ਆ ਜੀ, ਕਦੇ ਪਰੌਂਠੇ, ਕਦੇ ਪਕੌੜੇ, ਕਦੇ ਕੁਛ। ਜਿਹੜੀ ਵੀ ਡਿਮਾਂਡ ਰੱਖਦਾ ਜਦ ਕਹਿ ਦਿੰਦੀ ਮੰਮੀ ਬਣਾ ਦਿਓ।
ਅੱਛਾ ਖੜ ਜਾਓ ਜੀ, ਪਹਿਲਾਂ ਇੱਧਰ ਬਾਅਦ ਚ ਮਿਲਦੇ, ਇੱਧਰ ਮਿਲੋ ਜੀ ਪਹਿਲਾਂ।
ਠੀਕ ਹੈ ਭਾਈ ਸਾਰਿਆਂ ਨੂੰ।
ਹੋਰ ਮਾਤਾ ਠੀਕ ਹੈ?
ਹਾਂ ਠੀਕ ਆ ਪੁੱਤ, ਖਾਈ ਜਾਂਦੀ ਦਵਾਈਆਂ, ਚੱਲੀ ਜਾਂਦੀਆਂ।
ਚੱਲ ਠੀਕ ਹੈ। ਪੰਮੂ ਕਿਆ ਕਹਿੰਦਾ ਮੈਂ ਜਾਣਾ ਨਹੀਂ?
ਪੰਮੂ ਤਾਂ ਕਹਿੰਦਾ ਇੱਥੇ ਹੀ ਰਹਿਣਾ, ਮੈਂ ਕਿਹਾ ਪਰਸੋਂ ਨੂੰ ਜਾਣਾ ਕਹਿੰਦਾ ਹਜੇ।
ਹਾਂ ਅੱਛਾ ਫਿਰ ਬਾਈ ਰਹਿੰਦਾ ਹੀ ਆ।
ਹਾਂ।
ਨਾਨੀ ਨੇ ਆਈਟਮਾਂ ਖਿਲਾਈਆਂ ਨਵੀਆਂ ਨਵੀਆਂ।
ਹੋਰ ਨਾਨੀ ਕੋਲ ਜੀਅ ਲੱਗ ਜਾਂਦਾ ਆ ਕੇ।
ਮਨ ਲੱਗਿਆ ਹੋਇਆ ਜੀ ਉਹਦਾ।
ਹੈਂ?
ਹਮ, ਨਾਨੀ ਕੋਲ ਜੀਅ ਲੱਗ ਜਾਂਦਾ ਆ ਕੇ।
ਹਾਂ ਨਾਨੀ ਬਾਈ ਨਾਨੀ ਹੁੰਦੀ ਆ। ਦੇਖੋ ਕਿੱਧਰ ਤੇ ਕਿੱਧਰ ਨੂੰ ਘੁੰਮ ਕੇ ਆ ਗਿਆ।
ਹੋਰ।
ਠੀਕ ਨੇ।
ਇਹ ਕੱਪੜੇ ਪਾ ਵੀ ਲਏ ਜੀ ਕੱਲ ਦੀਦੀ ਕੋਲ ਚੱਲ ਗਏ ਤੇ ਮੀਆਂ ਪਰ ਫਿਰ ਮੰਮੀ ਕਹਿੰਦੀ ਵੀ ਆਪ ਜੇ ਤੇ ਦਵਾ ਲਿਆ ਇਹਦੇ, ਤਾਂ ਕਹਿੰਦਾ ਮਾਸੀ ਨੇ ਦਵਾਏ ਉਹ ਦੀਦੀ
ਅੱਛਾ ਤਾਂ ਹੀ
ਮਾਸੀ ਨੇ ਦਵਾਈ।
ਨਾਲ ਬਾਜ਼ਾਰ ਚ ਚਲੇ ਗਏ ਤੇ ਕੱਲ।
ਠੀਕ ਹੈ ਠੀਕ ਹੈ। ਫਿਰ ਇਹ ਸੱਚਾ ਏ।
ਕੱਲ ਮਾਸੀ ਕੋਲ ਜਾ ਕੇ ਆਇਆ ਤਾ ਵੀ।
ਹੈਂ ਮਾਸੀ ਕੋਲ ਵੀ ਜਾਏ ਫਿਰ ਤਾਂ ਪੰਮੂ ਚਲਾ ਕੇ ਦੇਖਿਆ, ਦੋ ਦੋ ਰਿਸ਼ਤੇਦਾਰੀਆਂ ਤਿੰਨ ਤਿੰਨ ਘੁੰਮਦਾ।
ਹਾਂਜੀ।
ਹੈਂ ਬਈ ਪੰਮੂ ਦੀਆਂ ਤਾਂ ਮੌਜਾਂ। ਹੈਂ ਜੇ
ਕੱਲ ਮਾਸੀ ਕੋਲ, ਪਰਸੋਂ ਦੀ ਨਾਨੀ ਕੋਲ, ਅੱਜ ਅਸੀਂ ਚੱਲੇ ਜੀ।
ਆਪਣੀ ਮਾਸੀ ਕੋਲ।
ਜਾਣੀ ਦੋ ਰਾਤਾਂ ਲਾ ਚੱਲੇ ਜੀ ਉਰੇ ਅੱਜ। ਹੁਣ ਆਪਣੀ ਮਾਸੀ ਕੋਲ ਮਿਲ ਕੇ ਫਿਰ ਘਰ ਨੂੰ ਜਾਊਂਗੀ।
ਹਾਂ ਹੁਣ ਸਕੂਲ ਵੀ ਜਾਣਾ ਕੱਲ੍ਹ ਤੇ ਹੈ ਨਾ। ਲੁੱਟ ਲਈਆਂ ਮੌਜਾਂ ਜਿਹੜੀਆਂ ਲੁੱਟਣੀਆਂ ਤੀਆਂ। ਠੀਕ ਨੀ? ਦੀਦੀ ਘਰ ਉਡੀਕਦੀ ਆ, ਕਹਿੰਦੀ ਆ ਜਾ। ਹਾਂ ਬਈ ਆ ਬਾਲ ਠੀਕ ਨੀ? ਜਾਣਾ ਫਿਰ ਹੁਣ ਘਰ ਨੂੰ ਕਿ ਮਾਸੀ ਕੋਲ ਨੂੰ?
ਹਾਂਜੀ। ਮਾਚੀ ਕੋਲ।
ਆ ਦੇਖ ਲੈ, ਹਾਲੇ ਵੀ ਮਾਸੀ ਕੋਲ ਨੂੰ ਕਹਿੰਦਾ। ਠੀਕ ਨੀ? ਨਾਨੀ ਨੇ ਕਰੀ ਸੇਵਾ ਫਿਰ, ਖਿਲਾਇਆ ਪ- ਪੂਰਾ ਐਨ।
ਹਾਂਜੀ।
ਲੱਡੂ ਕੇ ਲੱਡੂ ਖਿਲਾਏ ਤੇ,
ਹੈਂ ਹੈਂ
ਲੱਡੂ।
ਲੱਡੂ ਵੀ ਖਿਲਾਏ ਤੇ ਜੀ।
ਲੱਡੂ?
ਹਾਂਜੀ।
ਅੱਛਾ ਲੱਡੂ ਖਾਧੇ।
ਹਾਂਜੀ, ਫੇਵਰੇਟ ਆ ਲੱਡੂ ਤੇ।
ਠੀਕ ਆ, ਤੈਂ ਵੀ ਖਾ ਲਿਆ ਕੁਛ?
ਹਾਂਜੀ, ਮੈਂ ਵੀ ਖਾ ਲਿਆ ਜੀ, ਬਸ ਹੁਣ ਦੁੱਗਣਾ ਖਾ ਲਿਆ ਉਰੇ ਆ ਕੇ।
ਹੈਂ ਅੱਛਾ ਲੈ ਬਾਈ ਚਲੋ ਠੀਕ ਹੈ ਨਾ।
ਪੇਕੇ ਘਰ ਮੰਮੀ ਕੋਲ।
ਮੰਮੀ ਕੋਲ ਆ ਕੇ ਤਾਂ ਫਿਰ ਜੀ ਸਾਰਿਆਂ ਦਾ ਹੀ ਲੱਗਦਾ।
ਹਾਂਜੀ, ਉਦੋਂ ਤਾਂ ਭੁੱਖੇ ਮਰ ਗਈ ਤੇ ਜਿੱਦਾਂ ਤਾਂ ਘਰ ਵੀ ਜਿੱਦਣ ਪਤਾ ਲੱਗਿਆ ਵੀ ਜਾਣਾ ਹੈ, ਉਹ ਦੀਦੀ ਆਏ ਹੋਏ ਨਾ, ਕਹਿੰਦੇ ਚੱਲ ਦੋ ਦਿਨ ਤੁਸੀਂ ਲਾਇਓ ਫਿਰ, ਨਹੀਂ ਤਾਂ ਤੁਹਾਨੂੰ ਪਤਾ ਹੈ ਘੜੀ ਘੰਟਾ ਆਉਂਦੇ ਆ, ਚਾਹ ਪੀ ਕੇ ਜਦ ਫਿਰ ਘਰ ਨੂੰ ਹੋ ਜਾਂਦੇ।
ਤੇ ਹੁਣ ਹੈਂ ਹਾਂ ਸਹੀ ਗੱਲ ਆ, ਸਹੀ ਗੱਲ ਆ।
ਉਹ ਦੀਦੀ ਕਹਿੰਦੇ ਵੀ ਚੱਲ ਮੈਂ ਵੀ ਸਾਂਭ ਲੂੰਗੀ, ਵੀ ਤੁਸੀਂ ਦੋ ਦਿਨ ਲਾਇਓ।
ਚਲੋ ਫਿਰ ਚਲੋ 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 ਠੀਕ ਹੈ, ਚਲੋ ਚਲੋ ਬਈ ਚੱਲਦੇ ਆ ਹੁਣ ਰਿਸ਼ਤੇਦਾਰਾਂ ਦੇ ਨੂੰ।
ਰੱਖ ਦੇ।
ਇਹ ਹੂੰ ਆ ਲੈ ਬਈ ਸਭ ਤੋਂ ਮੂਹਰੇ ਫੋਨ ਚੱਕ ਕੇ ਇਹ ਆਹ ਦੇਖੋ।
ਚੰਗਾ ਭਾਈ।
ਹੈਂ ਠੀਕ ਆ ਠੀਕ ਆ ਚਲੋ ਬਾਈ। ਇਹ ਆ ਲੈ ਨਾ ਇਹ ਮੈਨੂੰ ਲੱਗਦੀ ਟਰੈਕਟਰ ਪਰ ਵੀ ਬੈਠਾ ਹੋਣਾ ਨਾਨੇ ਦੇ ਪਰ। ਹੈਂ ਉਹ ਨਾਨੇ ਦਾ ਟਰੈਕਟਰ ਚਲਾਇਆ ਤਾ, ਉਹ ਚਲਾਇਆ ਤਾ।
ਹਾਂਜੀ।
ਚਲਾਇਆ ਤਾਂ
ਬੈਠਾ ਰਿਹਾ ਦੋ ਦਿਨ, ਸਮਾਨ ਲੁਕਾਉਣਾ ਪਿਆ ਸਮੇਂ ਸਮਾਨ ਥੋੜਾ ਚਾਬੀਆਂ ਚੁੱਬੀਆਂ ਲੁਕਾਉਣੀਆਂ ਪਈਆਂ, ਇਹ ਤੇ ਬੈਠਾ ਤਾਂ ਆਇਆ ਤਾਂ ਅੱਜ ਕੱਲ੍ਹ ਦਾ।
ਹੈਂ? ਅੱਛਾ, ਬੈਠਾ ਤਾਂ ਹੈ।
ਚਾਬੀਆਂ ਚੁੱਬੀਆਂ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਬਾਈ ਚੱਲਦੇ ਆ ਹੁਣ, ਮਿਲਦੇ ਜਾ ਕੇ। ਲੋ ਬਾਈ ਪਹੁੰਚ ਗਏ, ਪਹੁੰਚਦੀ ਸਾਰੇ। ਪਹਿਲਾਂ ਇੱਧਰ ਮਾਸੜ ਜੀ ਖੜੇ ਮੂਹਰੇ। ਮਾਸੜ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਹੈ?
ਠੀਕ ਹੈ ਜੀ, ਆਓ ਬਈ ਆਓ। ਤੇ ਲੈ ਬਾਈ ਚਲੋ ਇੱਧਰ ਬਾਈ ਸਾਹਮਣੇ
ਗੁੜ ਕੱਢ ਰਹੇ ਜੀ ਮਾਸੜ, ਕਹਿੰਦਾ ਗੁੜ ਖਾਓ ਪਹਿਲਾਂ ਗਰਮ ਗਰਮ।
ਗਰਮਾ ਗਰਮ ਗੁੜ। ਅੱਛਾ, ਆਏ ਬਾਈ ਜ਼ਿਮੀਂਦਾਰਾਂ ਦੇ ਘਰ। ਚੱਲ ਹੈਂ, ਚਲੋ ਚੱਲਦੇ ਆ ਅੰਦਰ ਨੂੰ।
ਇੱਧਰ ਨੂੰ ਚਲੋ ਕਹਿੰਦਾ।
ਆ ਬੰਦੇ ਬਾਈ ਗੁੜ ਖਾਣੇ ਆਏ ਵੇ ਸਾਰੇ। ਇਹ ਬਾਈ ਬੜਾ ਘਰ ਆ ਪਰਲੀ ਸਾਈਡ ਨੂੰ, ਉੱਧਰ ਨੂੰ ਹੁਣ ਬੜੇ ਨਹੀਂ। ਉਹ ਭੱਠੀ ਚੜੀ ਪਈ ਆ ਬਾਈ ਗੁੜ ਵਾਲੀ ਭੱਠੀ। ਆ ਲਓ, ਆਹਾ ਖੁਸ਼ਬੂ ਹੈ ਨਾ ਗੁੜ ਦੀ। ਆ ਲਓ ਬਾਈ ਇੱਧਰ ਦੇਖ ਲਓ ਬਣ ਰਹੀ ਸ਼ੱਕਰ, ਤੇ ਉੱਧਰ ਦੇਖੋ ਆਏ ਸਿਆਣੇ ਬੰਦੇ ਦਾ। ਮਾਸੜ ਜੀ ਸਤਿ ਸ਼੍ਰੀ ਅਕਾਲ। ਇੱਧਰ ਦੇਖੋ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇੱਧਰ ਝੋਕਾ ਚੱਲ ਰਿਹਾ ਬਾਈ। ਸਤਿ ਸ਼੍ਰੀ ਅਕਾਲ ਜੀ। ਚੱਲ ਰਿਹਾ ਜੀ ਕੰਮ? ਲੈ ਬਾਈ ਕੜਾਹੀ ਚੜੀ ਵੀ ਹੈਂ।
ਆਜੋ ਆਜੋ, ਗੁੜ ਖਾ ਲਓ ਗਰਮ ਗਰਮ। ਟਾਈਮ ਕਿਹਦੇ ਆਏ ਤੁਸੀਂ?
ਆ ਦੇਖ ਲੈ ਹੈ ਰਿਸ਼ਤੇਦਾਰਾਂ ਨੂੰ ਗੁੜ ਗਰਮੇ ਗਰਮ ਕੇ ਖਾ ਲੋ। ਲੈ
ਸਤਿ ਸ਼੍ਰੀ ਅਕਾਲ ਮਾਸੜ ਜੀ।
ਆਹੇ ਬਾਈ ਜ਼ਿਮੀਂਦਾਰ ਅਸਲੀ ਹੈਂ।
ਖਾਓ ਖਾਓ ਗਰਮ ਗਰਮ।
ਹਾਂ ਤਾਜ਼ਾ ਤਾਜ਼ਾ ਹੀ ਗੁੜ ਬਾਈ, ਖੁਰਪਾ ਫਿਰ ਸ਼ੱਕਰ ਬਣ ਰਹੀ ਜੀ। ਹੈਂ ਇਹ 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 ਆ ਲੈ ਆ ਲੈ ਆਹੇ ਪਿਆਰ ਬਾਈ
ਮਾਸੜ ਸਾਲੀ ਕੋਲ ਨੂੰ ਲੈ ਕੇ ਚੱਲਿਆ ਪਹਿਲਾਂ।
ਹੈਂ। ਅੱਜ ਇਹ ਸਾਲੀ ਕੋਲ ਬਾਈ ਪਹਿਲਾਂ ਹੈਂ।
ਸਾਲੀ ਦੀ ਸੇਵਾ ਹੋ ਰਹੀ ਜੀ, ਬੜੀ ਸਾਲੀ ਦੀ ਸੇਵਾ ਹੋ ਰਹੀ ਜੀ।
ਹਾਂ ਲੈ ਬਾਈ ਆਹ ਇਹਨੂੰ ਕਹਿੰਦੇ ਕੰਮ। ਪਹੁੰਚ ਗਏ ਰਿਸ਼ਤੇਦਾਰਾਂ ਦੇ ਆਏ ਆ, ਹਲੇ ਘਰ ਪਹੁੰਚੇ ਨਹੀਂ ਹੈ। ਟਾਈਮ ਚੱਕ ਲਿਆ, ਆਹ ਗੱਲ ਹੈ। ਮਾਸੜ ਨੇ ਮਾਰੀ ਗੱਲ, ਕਹਿੰਦਾ ਟਾਈਮ ਦੀ ਗੱਲ ਹੈ, ਟਾਈਮ ਸਾਂਭ ਲਿਆ ਹਨਾ। ਚਲੋ ਬਾਈ ਲੰਦੇ ਥੋੜ੍ਹਾ ਜਿਹਾ, ਬਾਕੀ ਹਲੇ ਅੰਦਰ ਆਹ ਦੇਖੋ ਬਾਈ ਗੁੜ ਦਾ ਰੰਗ ਤੇ ਘਰ ਦਾ। ਇੱਧਰ ਮਿਲੋ ਜੀ, ਆ ਗਏ ਬੰਦੇ ਸਾਡੇ। ਹੋ ਜੀ ਸਤਿ ਸ਼੍ਰੀ ਅਕਾਲ।
ਹੋਰ ਵਧੀਆ ਜੀ?
ਠੀਕ ਹੈ ਜੀ
ਹੋਰ ਜੀ?
ਗਰਮ ਗਰਮ ਹਾਂ।
ਬਾਈ, ਇਹ ਆ ਗਿਆ ਮਾਸੜ ਦੇ ਮੁੰਡੇ ਦੋਹੇ। ਸੁੱਖੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਚੱਲ ਰਿਹਾ ਕੰਮ ਬਾਈ ਕੁਲਵੰਤ? ਬੱਤ ਤਾਰ ਕੀ ਹਟੇ ਮੈਨੂੰ ਲੱਗਦੀ ਹਲੇ ਗਰਮ ਹੈ ਗੁੜ। ਹੈਂ ਆਏ ਬਾਈ ਆਏ, ਸਾਰਾ ਹੀ ਪਰਿਵਾਰ ਕੰਮ ਲੱਗਿਆ ਵਾ। ਦੇਖੋ ਘਰ ਦਾ ਕਹਿੰਦਾ ਗੰਨਾ ਕਿੰਨਾ ਕੁ ਰਹਿ ਗਿਆ ਜੀ ਗੰਨਾ ਖੜਾ ਹਲੇ?
ਅੱਛਾ, ਸ਼ੁਰੂ ਕਰਿਆ ਹਲੇ ਕੰਮ। ਇਹ ਆ ਬਾਈ, ਇਹ ਤੁਹਾਡਾ ਘਾੜ ਵਾਲਾ ਇਲਾਕਾ ਹੋ ਜਾਂਦਾ ਜੀ। ਇਹ ਬਾਈ ਘਾੜ ਦੇ ਇਲਾਕੇ 'ਚ ਪਹੁੰਚੇ ਸੀ, ਜਿੱਥੇ ਕਹਿੰਦੇ ਵੀ ਗੰਨੇ ਨੂੰ ਇਹ ਪਾਣੀ ਨਹੀਂ ਲਾਉਂਦੇ, ਵੀ ਉਰੇ ਗੰਨੇ ਦੇ ਵਿੱਚ ਰਸ ਜ਼ਿਆਦਾ ਪਵੇ। ਇਹ ਆ। ਹਾਂ ਵੀ ਹੁਣ ਜਾਣਾ ਅੰਦਰ ਨੂੰ ਕਿ ਇੱਧਰ ਹੀ ਬਹਿਣਾ ਹਲੇ ਬਾਈ? ਉਹ ਅੱਛਾ, ਰਸਤਾ ਹੀ ਬੰਦ ਕਰਤਾ ਇੱਧਰ ਨੂੰ ਤਾਂ ਹੈ। ਠੀਕ ਹੈ, ਠੀਕ ਹੈ। ਇਹ ਆ ਲਓ ਬਾਈ, ਗੁੜ ਬਹੁਤ ਸਵਾਦ, ਇੱਕ ਡਲੀ ਹੋਰ ਲੈਣੀ ਜਾਏ। ਕਿਆ ਸਾਹਮਣੇ ਬਾਈ ਸਾਡਾ ਇਹਨਾਂ ਦੇ ਇਹ ਚੀਜ਼ ਦੇ ਸਾਹਮਣੇ ਸਾਡਾ ਡੱਬਾ ਕਿਆ ਕਰੂਗਾ? ਖੋਏ ਵਰਗਾ ਗੁੜ ਆ, ਖੋਏ ਵਰਗਾ।
ਬਰਫੀ ਕਹਿ ਬਰਫੀ ਖੋਏ ਦੀ।
ਹੈਂ, ਆ ਦੇਖ, ਬਰਫੀ ਕਹਿ ਕਹਿੰਦਾ ਖੋਏ ਦੀ। ਆਏ ਐ ਹੈ ਬਰਫੀ ਉਹ ਖੋਏ ਦੀ।
ਜਿਹਾ ਜਿਹਾ ਖੋਏ ਦੀ ਬਰਫੀ ਖਾ ਲਈ, ਜਿਹਾ ਗੁੜ ਖਾ ਲਿਆ।
ਹਾਂ,
ਇੰਨੀ ਤਾਕਤ ਬਣਦਾ ਗੁੜ, ਵਧੀਆ ਪਿਓਰ।
ਸਹੀ ਗੱਲ ਆ, ਸਹੀ ਗੱਲ ਆ, ਪਿਓਰ ਆ। ਹਾਂ, ਇਹ ਹੈ। ਆ ਦੇਖੋ ਵੀਰ, ਹੱਥ 'ਚ ਬੜਾ ਲੱਗਦਾ ਐਨ ਮੂੰਹ ਦੇ ਵਿੱਚ ਨਾ ਬੁੜੀ ਮਾਈ ਦੇ ਝਾਟੇ ਵਾਂਗੂ ਜਾ ਕੇ ਫੁੱਲਦਾ ਖੁਰਦਾ। ਪੱਚਰ ਫੁੱਲ ਹੋ ਰਹੀ ਹੈ ਜੀ। ਚਲੋ ਵੀ ਚਲੋ, ਚਲੋ ਫਿਰ ਅੰਦਰ ਨੂੰ। ਇਹ ਚੱਲਦਾ ਰਹਿਣਾ ਬਾਈ, ਉੱਧਰ ਘਰਦਿਆਂ ਨੂੰ ਵੀ ਮਿਲਿਆ, ਕਿਤੇ ਘਰ ਦੇ ਰੁੱਸ ਜਵੇ ਹੈਂ। ਚਲੋ ਬਾਈ, ਇੱਕ ਨਾ ਕੰਮ ਲੱਗੇ ਰਹਿੰਦੇ, ਦੇਖ ਲਓ, ਰੀਅਲ ਕੁਦਰਤੀ ਘਰ ਆ ਗਏ ਉਰੇ ਮਾਸੜ ਉਹਨਾਂ ਦੇ। ਚੱਲਦਾ ਇਹਨਾਂ ਦੇ ਜਾਨੀ ਹੁਣ ਕੰਮ ਕਰਦੇ ਸ਼ੁਰੂ ਕਰਿਆ। ਉਹ ਇੰਜਣ ਲਾ ਕੇ ਘਲਾੜੀ, ਗੁੜ ਕੱਢ ਕੇ ਕਣਾ ਕੰਮ ਚੱਲੀ ਜਾਂਦਾ ਬਾਈ। ਆ ਲਓ, ਚਲੋ।
ਸਤਿ ਸ੍ਰੀ ਅਕਾਲ। ਗੁੜ ਗੁੜ ਖਾ ਲਓ ਜੀ।
ਹਾਂ, ਗੁੜ ਖਾ ਲੋ ਗਏ। ਆ ਲਓ,
ਤਾਂ ਨਹੀਂ ਖਾਣਾ, ਬਿਮਾਰ ਆ ਮੈਂ ਤਾਂ।
ਆ ਲਓ ਬਾਈ, ਚੱਲ ਰਿਹਾ। ਮਾਸੜ ਕਹਿੰਦੇ ਵੀ ਗੁੜ ਖਾ ਲਓ।
ਕਿਆ ਕਿਆ ਗੱਲ ਬਿਮਾਰ ਕਰਨੇ ਆ?
ਚਲੋ ਬਾਈ, ਲੱਗੇ ਵੇ ਕੰਮ ਤੇ ਹੁਣ ਅੰਦਰ ਜਾ ਕੇ ਹੀ ਮਿਲਦੇ ਆ, ਕਿਤੇ ਇੱਥੇ ਹੀ ਖੜੇ ਨਾ ਰਹੀਏ, ਪਰ ਸਾਰੇ ਪਰਿਵਾਰਕ ਮੈਂਬਰ ਉਧਰ ਹੈ,
ਉਹ ਗੁੜ ਨੇ ਠੀਕ ਹੋ ਜਾਣਾ। ਇਹਦਾ ਦਵਾਈ ਆ ਜੇ ਕਿਸੇ ਨੂੰ ਸ਼ੂਗਰ ਹੋਵੇ,
ਉਰੇ ਆ।
ਗੁੜ ਖਾਵੇ ਦੱਬ ਕੇ, ਬਸ ਸ਼ੂਗਰ ਖਤਮ।
ਚਲੋ ਹਾਂ, ਆ ਆ ਦੇਖੋ ਮਾਸੜ ਜੀ, ਨਾਲੇ ਸ਼ੂਗਰ ਫ੍ਰੀ ਚੀਜ਼ ਬਣਾਉਂਦੇ ਆ ਨਾ, ਠੀਕ ਨੀ?
ਹਾਂ, ਇਹ ਦਵਾਈ ਆ ਸ਼ੂ- ਸ਼ੂਗਰ ਦੀ, ਜਿਹਨੂੰ ਸ਼ੂਗਰ ਹੋਵੇ ਗੁੜ ਖਾਵੇ ਦੱਬ ਕੇ।
ਹਾਂ ਹੂੰ ਇਹ ਬਾਈ ਤੁਸੀਂ ਤਾਂ ਜੀ ਸਾਰਾ ਸਾਲ ਗੁੜੇ ਖਾਂਦੇ ਆ।
ਅਸੀਂ ਤਾਂ ਗੁੜੇ ਖਾਂਦੇ ਹਾਂ।
ਆਹ ਆਪਣਾ ਹੁਣ ਘਰ ਦਾ ਰੱਖੋ ਜਾਣਾ ਕੁਛ। ਨਾਲੇ ਬਾਈ ਇਹਨਾਂ ਦਾ ਇੱਕ ਹੋਰ ਹੈ ਡੰਗ, ਚਾਹ ਵੀ ਗੁੜ ਦੀ ਹੋ ਨਾ।
ਅਸੀਂ ਗੁੜ ਚਾਹ ਵੀ ਗੁੜ ਦੇ ਪੀਂਦੇ।
ਠੀਕ। ਲੈ ਬਾਈ, ਜਿਹਨੂੰ ਸ- ਕਹਿੰਦੇ ਹੁੰਦੇ ਪਿੱਸੂ ਲੱਗ ਗਿਆ ਵੱਜਣ, ਸ਼ੱਕਰ ਬਣਨੀ ਹੈ। ਤੇ ਉੱਧਰ ਸ਼ਿਫਟ ਬਦਲ ਗਈ, ਛੋਟਾ ਮਾਸੜ ਚੱਲ ਪਿਆ, ਠੀਕ ਨੀ? ਤੇ ਆ ਲੋ, ਇੱਧਰ ਲੱਗ ਗਿਆ ਮਾਰਨਾ, ਲੱਗ ਗਿਆ ਅਮਾਲ ਰਸ ਵਾਲੇ ਮਾਰਨ ਲੱਗ ਗਿਆ ਸੁੱਖੇ, ਹਨਾ? ਹਾਂ, ਠੀਕ ਨੀ? ਸੁੱਖੇ ਨੂੰ ਟਿਕਣੇ ਨਹੀਂ ਦਿੰਦੇ ਹੈਂ, ਕਣਤਾਉਂਦੇ ਆ। ਕਿਆ ਗੱਲ ਆ ਯਾਰ, ਤੁਸੀਂ ਬੰਦਾ ਘਲਾੜੀ ਪਰ ਤੇ ਭਜਾਉਣਾ? ਨਹੀਂ ਨਹੀਂ, ਹੱਸ ਮਿਸ ਕੇ ਕੰਮ ਚੱਲੀ ਜਾਂਦਾ, ਠੀਕ ਨੀ? ਆਇਆ ਬਾਈ, ਆ ਲੋ, ਇੱਧਰ ਬਣ ਗਈ ਸ਼ੱਕਰ। ਆਹ ਦੇਖੋ, ਫੁੱਲ ਤਿਆਰ ਬਰ ਤਿਆਰ। ਉੱਧਰ ਉਬਾਲ ਆ ਗਿਆ ਰਸ ਨੂੰ। ਤੇ ਦੇਖੋ ਸਿਸਟਮ, ਉਹ ਜਿਹੜੀ ਅਗਲੀ ਬੱਤ ਆ, ਉਹਦਾ ਉਬਲ ਰਿਹਾ ਪੂਰਾ ਐਨ। ਹਾਂ, ਮਟੱਕਰ ਆ ਦੇਖ ਬਾਈ, ਇਹਨਾਂ ਨੂੰ ਗੁਣ ਪਤਾ ਹੈ, ਮੈਨੂੰ ਨਹੀਂ ਪਤਾ ਇਹਦਾ। ਰੋਜ਼ ਮਟੱਕਰ ਆ ਸੁੱਖੇ ਇਹ। ਹੈਂ, ਠੀਕ ਆ।
ਬਣਾਉਣੀ ਆ ਮੱਕਰ ਬਣਾਉਣੇ ਸੁੱਖੇ ਜੋਗੀ ਦੇਸੀ ਘੀ ਪਾ ਕੇ ਖਾਇਆ ਕਰਨੀ।
ਹੈਂ, ਮਟੱਕਰ ਇਹਨੇ ਅੱਛਾ ਦੇਸੀ ਘੀ ਪਾ ਕੇ ਖਾਇਆ ਕਰਨਾ, ਆਪਣੀ ਬਣਾ ਰਹੇ ਆ। ਠੀਕ ਆ, ਠੀਕ ਆ, ਠੀਕ ਆ। ਫਿਰ ਸੁੱਖੇ ਨੂੰ ਫੜਾ ਮਾੜਾ ਜਿਹਾ ਆਹ, ਇਹ ਕਰੂਗਾ ਇਹਨੂੰ ਬਰੀਕ।
ਇਹ ਮੋਟਾ ਜਿਹਾ।
ਹੈਂ ਨਾ ਸੁੱਖੇ, ਫਿਰ ਦੇਸੀ ਘੀ ਪਾ ਕੇ ਚੱਲੂ ਸਿਆਲ ਸਿਆਲ ਹੈ, ਰੋਹੀ ਗਰਮੀ ਪੂਰਾ। ਚਲੋ ਬਾਈ ਠੀਕ ਆ, ਮਿਹਨਤ ਕਰੀ ਵੀ ਆ, ਚੱਲ ਰਿਹਾ ਕੰਮ। ਹਾਂ
ਇਹਦਾ ਚਾਹ ਬਣ ਕੇ ਕੌਲੀ ਭਰ ਕੇ ਪਾਣੀ ਦੇ ਵਿੱਚ
ਹਾਂ, ਇਹ ਤਾਂ ਹੈ ਜੀ, ਹਾਂ ਸਹੀ ਗੱਲ।
ਭੰਨੀ ਜਦ ਪੀਣੀ ਨੂੰ।
ਲੋ ਬਾਈ, ਇੱਧਰ ਘਰ ਵੀ ਪਹੁੰਚ ਗਏ। ਮਾਸੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੈ ਜੀ।
ਸਭ ਠੀਕ।
ਆਹ ਦੇਖ ਲਓ, ਦੋ ਤਿੰਨ ਆਉਂਦੀ ਸਾਰੇ ਕੁਛ ਨਾ ਕੁਛ ਲੈ ਕੇ ਦੇਤਾ ਹੈ।
ਹਾਂ।
ਲਿਫਾਫੇ ਕਰਾਤੇ ਖਾਲੀ ਹੈਂ।
ਹੋਰ ਹੋਰ।
ਲੈ ਬਈ, ਬੱਚਿਆਂ ਦੀਆਂ ਮੌਜਾਂ।
ਹੋਰ।
ਹੋਰ ਠੀਕ ਹੈ ਜੀ, ਵਧੀਆ ਚੱਲਦਾ ਕੰਮ ਕਾਜ।
ਹਾਂ ਹਾਂ, ਸਭ ਠੀਕ ਹੈ।
ਉੱਧਰ ਘਲਾੜੀ ਵਾਲੇ ਦੇਖ ਲੈ ਬੰਦੇ ਸਾਰੇ ਕੰਮ ਲੱਗੇ ਹੋਏ ਹੈ, ਚੱਲ ਰਹੇ ਕੰਮ ਜੀ ਐਨ ਵਧੀਆ।
ਹੋਰ। ਹਾਂ।
ਤੇ ਬੈਠੇ ਆ ਬਾਈ। ਹਾਂ ਲੋ, ਤੇ ਇੱਧਰ ਪਰਮ, ਹਾਂ ਆਕਾ ਕੱਢ ਲਿਆ ਕੱਪ ਹੈ, ਠੀਕ ਹੈ। ਲੋ ਜੀ, ਦੂਸਰੀ ਬੱਤ ਵੀ ਹੋ ਗਈ ਤਿਆਰ ਉਰੇ ਆਪਣੇ ਰਹਿੰਦੀ ਰਹਿੰਦੀ। ਪਹਿਲੀ ਬੱਤ ਦਾ ਸਾਰਾ ਸਮਾਨ ਉਹ ਟੋਟੇ 'ਚ ਪੈ ਗਿਆ ਤੇ ਉਹ ਬਾਈ ਤੀਸਰੀ ਬੱਤ ਦਾ, ਉਹਦੇ ਬਾਅਦ ਇੱਕ ਪਰਲੀ ਸਾਈਡ ਪਿਆ ਚੌਥੀ ਬੱਤ ਦਾ ਕਹਿੰਦੇ। ਤੇ ਆਹ ਬਾਈ ਮਿਹਨਤ ਇੰਨੀ ਕਰਨੀ ਪੈਂਦੀ ਆ, ਕਹਿੰਦੇ ਗੁੜ ਖਾਣਾ ਸੌਖਾ ਨਹੀਂ, ਉਹ ਗੱਲ ਪੱਕੀ ਆ। ਚਲੋ ਸੋਨੇ ਰੰਗਾ ਜੀ, ਜਮਾਂ ਹੀ
ਥੋੜਾ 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 ਹੋਈ ਜੀ।
ਯਾਰ ਮੈਂ ਛੇਟੇ ਦਾ ਹੈ ਨਹੀਂ, ਕੋਲ ਕਰੇ ਐ।
ਸੋਹਣੇ ਰੰਗਾ, ਜਮਾਂ ਹੀ ਸੋਨੇ ਰੰਗਾ ਐਨ। ਹੂੰ ਹਾਂ,
ਮੈਨੂੰ ਨਹੀਂ ਦਿਖਦਾ ਹੈਗਾ ਵੀ ਕਿੰਨੇ ਕੁ ਨੇ ਅੱਗ ਥੱਲੇ ਬਲਦੀ ਹੈ, ਦੇਖ ਤਾਂ।
ਸੋਨੇ ਰੰਗਾ ਦੇਖ ਲਓ ਬਾਈ। ਲੈ ਜੀ, ਆ ਵੀ ਹਿਸਾਬ ਕਿਤਾਬ ਆ ਵੀ ਬਸ ਹੁਣ ਤੇ ਬਾਅਦ ਕਿੰਨਾ ਝੋਕ ਲੱਗਣਾ, ਵੱਧ ਘੱਟ ਨਹੀਂ ਲੱਗਣਾ। ਤੇ ਬੰਦੇ ਆ ਗਏ ਜਿਨ੍ਹਾਂ ਨੇ ਹੁਣ ਕੜਾਹਾ ਚੱਕਣਾ ਕੱਦੇ ਹੈਂ, ਖੁਸ਼ ਹੋ ਗਏ। ਆਓ ਬਈ ਕੜਾਹਾ ਚੱਕਣ
ਕਾ ਬਹੁਤ ਦੂਰ ਤੇ ਮੰਗਾਇਆ ਇਹ।
ਹੈਂ।
ਇੱਧਰ ਨੂੰ ਹੈ ਵੀ ਆ ਬੰਦਾ ਦੇਖ ਖੜ ਗਿਆ ਕਿ ਇਹਨੇ ਕਹਿਣਾ ਖੋਈ ਇੱਧਰ ਨੂੰ ਕਰਦੇ।
ਹਾਂ ਆ ਲੈ ਆਓ ਬਈ ਕਰ ਖੋਈ, ਤੂੰ ਹੁਣ ਆਇਆ ਖੋਈਓ ਕਰਾਉਣੀ ਇੱਧਰ ਨੂੰ ਹੈਂ, ਠੀਕ ਨੀ ਹੈਂ,
ਵੀ ਬੰਦੇ ਨੂੰ ਇਹ ਤੰਗ ਕਰੀ ਜਾਂਦਾ।
ਤਿੰਨ ਟਾਈਮ ਹੋ ਗਿਆ ਯਾਰ।
ਠੀਕ ਹੈ। ਤੇ ਹੁਣ ਹਾਂ ਹੋ ਗਿਆ ਲਾਲ, ਠੀਕ ਨੀ, ਪਿੱਛੇ ਹਟ ਜਾ ਪੁੱਤ। ਲੈ ਬਾਈ ਬੱਤ ਆਉਂਦੀ ਸਾਰੇ ਨਿਆਣੇ ਵੀ ਆ ਗਏ। ਤੇ ਹੁਣ ਮੈਨੂੰ ਲੱਗਦੀ ਵੀ ਪੰਜ ਸੱਤ ਮਿੰਟ ਦੀ ਉਹ ਖੇਲ ਹੈ ਜੀ ਬਸ, ਹਨਾ।
ਹਾਂ ਬਸ ਬਸ।
ਚਲੋ ਬਾਈ ਦਿਖਾਉਂਦੇ ਆ, ਹਾਸੀ ਮਜ਼ਾਕ ਚੱਲ ਰਿਹਾ ਇੱਕਣਾ ਹੀ ਜ਼ਿੰਦਗੀ ਦਾ। ਮਾਸੜ ਜੀ ਇੱਕਣਾ ਹੀ ਹਾਸੀ ਮਜ਼ਾਕ 'ਚ ਟਾਈਮ ਲੰਘ ਜਾਂਦਾ ਹਨਾ ਜੀ, ਪਤਾ ਨਹੀਂ ਲੱਗਦਾ, ਕੰਮ ਦੀ ਥਕਾਵਟ ਉਤਰ ਜਾਂਦੀ ਹੈ ਨਾ। ਠੀਕ ਨੇ, ਹਲੋ ਆਹ ਲਓ ਆਪਣੇ ਆਪਣੇ ਡੱਕੇ ਚੱਕ ਲਓ ਬਾਈ ਖਾਣ ਵਾਲੇ, ਜਿਹਨੂੰ ਲਪੇਟ ਕੇ ਖਾਣਾ ਗੁੜ ਤੁਸੀਂ, ਠੀਕ ਨੀ ਹੈਂ, ਲੱਗੂਗਾ ਟਾਈਮ ਹਨਾ।
ਆਪਣੇ ਆਪਣੇ ਡੱਕੇ ਚੱਕ ਲੋ। ਹਲੇ ਤਾਂ ਨਹੀਂ ਆਈ ਹੈ।
ਰੰਗ ਆ ਬਾਈ ਸੋਨੇ ਰੰਗਾ।
ਲੈ ਬਾਈ ਚੱਲ ਰਿਹਾ
ਆਈ ਵੀ ਉਹ ਬਸ ਬਸ ਮਾੜੀ ਮੋਟੀ ਉਹ ਕਸਰ ਹੈ,
ਉਂਗਲ ਲਾ
ਹੈਂ।
ਛੇ ਉਂਗਲ ਲਾ ਲਾ ਚ ਮਾੜੀ
ਮਾੜੀ ਮੋਟੀ ਉਹ ਕਸਰ ਹੈ।
ਇਹ ਆਪਣੇ ਉਂਗਲ ਦੀ ਸੁਣ ਲਾ, ਪਚਾਸੀ ਦਾ ਇਹ ਰਸ ਆ ਇਹ।
ਛੇ ਉਂਗਲ ਦੀ ਬੱਤ।
ਇਹਦੀ ਜੇ ਸੱਤ ਉਂਗਲ ਦੀ ਆਪਾਂ ਬੱਤ ਪਾਉਂਗੇ ਰਸ ਤਾਂ
ਛੇ ਛੇ ਉਂਗਲ ਇਹ ਮਿੱਠਾ ਜ਼ਿਆਦਾ ਹੁੰਦਾ ਗੰਨੇ 'ਚ।
ਅੱਛਾ
ਮਿੱਠਾ ਵੀ ਜ਼ਿਆਦਾ ਹੁੰਦਾ, ਪਰ ਜਾਣੀ ਕਿ ਜਿਹੜੀ ਸੱਤ ਉਂਗਲ ਦੀ ਬੱਤ ਪਾ ਦੀ ਤਾਂ ਪੰਤਾਲੀ ਕਿਲੋ ਗੁੜ ਪੱਕਾ ਹੈ।
ਇਹ ਸਭ ਤੋਂ ਵਧੀਆ ਗੰਨਾ ਗੰਨਾ
ਲੈ ਬਾਈ ਇਹਨਾਂ ਦਾ ਹਿਸਾਬ ਕਿਤਾਬ ਚੱਲ ਰਿਹਾ, ਇਹ ਆਪਸ 'ਚ ਗੱਲਾਂ ਕਰਦੇ ਆ।
ਇਹ ਆ ਪਚਾਸੀ। ਹਾਂ
ਇਹ ਉਂਗਲ ਕਿੱਕਣਾ ਮਿਲਦੇ ਆ ਫੌੜੀ ਖੜੀ ਕਰਕੇ ਵਿੱਚ?
ਇੱਕ ਟੱਕੇ ਕੇ ਮਿਲ ਲੈਂਦੇ।
ਅੱਛਾ, ਕੜਾਹੇ ਦੇ ਵਿੱਚ ਸੱਤ ਉਂਗਲੇ ਰਸ ਪਾਉਣਾ ਹੈ।
ਹਾਂ,
ਨਾ ਨਾ ਛੇ
ਆ ਆ ਫੌੜੀ ਮਿਣੀ ਬਣਾਈਓ।
ਅੱਛਾ ਅੱਛਾ, ਠੀਕ ਹੈ
ਬਸ ਛੇ ਛੇ ਉਂਗਲ
ਠੀਕ ਹੈ ਠੀਕ ਹੈ। ਉਹ ਪਚਾਸੀ ਦਾ ਗੁੜ ਹੈ, ਇਹਦੇ 'ਚ ਮਿੱਠਾ ਵੀ ਜ਼ਿਆਦਾ ਹੁੰਦਾ।
ਇਹਦੇ ਆਦੇ
ਠੀਕ ਨੀ?
ਮਿੱਠਾ ਜ਼ਿਆਦਾ ਹੈ।
ਹਾਂ ਹਾਂ, ਨਿਰੀ ਖੰਡ ਇਹ ਤਾਂ ਹੈ ਮੰਨਣ ਯੋਗ।
ਠੰਡੇ ਕੋਈ ਨਹੀਂ ਨਹੀਂ ਤਾਂ ਦੇਖੀ ਨਹੀਂ। ਬਸ ਹੁਣ ਅਸੀਂ ਅੱਜ ਅੱਜ ਬਣਾਉਣਾ ਗੁੜ, ਇਹਦੇ
ਠੀਕ ਆ।
ਇਹਦੀ ਚਾਹ ਨੂੰ ਸੱਤ ਵਾਲੀਆਂ ਦੇ ਲਾ,
ਬਾਅਦ ਖੰਡ ਚਾਲੂ ਕਰ ਦੇਣੀ।
ਹੈਂ,
ਸੱਤ ਵਾਲੀਆਂ ਦੇ ਜੇ ਦਸ ਦੇ ਲਾ, ਚਾਹ ਨਹੀਂ ਫੜੂਗੀ।
ਹਾਂ ਫੁੱਟੂਗੀ ਨਹੀਂ। ਹੂੰ, ਇਹ ਹੈ। ਰੰਗ ਵੀ ਦੇਖ ਲੈ, ਸੋਨੇ ਵਾਂਗੂ ਚਮਕਦਾ ਹੈ ਨਾ ਪੂਰਾ। ਠੀਕ ਨੀ?
ਗੰਨੇ ਜਾਏ ਤੇ ਰਸ ਵੀ ਬਹੁਤ ਆ।
ਇਹਦੇ 'ਚ
ਆਹ ਡੁੱਲੀ ਗਿਆ ਵਾ, ਉੱਥੇ ਲਾਉਣਾ ਬਣਾ ਕੇ ਬਾਹਰ ਵੱਜੀਆਂ ਪਿਚਕਾਰੀਆਂ।
ਅੱਛਾ ਜ਼ਿਆਦਾ ਰਸ ਤਾਂ ਉਹ ਮੋਟਾ ਗੰਨਾ ਤਾਂ ਦਸ ਦਾ ਪੱਚਰੇ ਦੱਸਦੀ ਹੈ।
ਮੋਟਾ ਦਾ ਬਹੁਤ ਜ਼ਿਆਦਾ।
ਠੀਕ ਨੀ? ਚਲੋ ਬਾਈ ਮੋਟਾ ਤਾਂ ਹੋਣਾ ਹੀ ਹੈ ਸਾਰੀ ਯਾਰ। ਉਹੀ ਤਾਂ ਦੋ ਜਾਣੇ ਲੱਗੇ ਰਹੇ ਖੁਰਪਾ ਲੈ ਕੇ, ਮਾਰੋ ਮਾਰ ਗੜਾਈ ਪਰ।
ਸਾਡੇ ਕੋਈ ਗਿੱਦੜੇ ਬਹੁਤ ਲੱਗ ਗਏ ਹੁਣ ਖੇਤਾਂ 'ਚ ਯਾਰ, ਕੋਈ ਅੰਤ ਹੀ ਨਹੀਂ ਹੈਗਾ।
ਗਿੱਦੜ ਕੋਈ ਖਰਾਬਾ ਤਾਂ ਨਹੀਂ ਕਰਦੇ?
ਆਪਾਂ ਗੰਨੇ ਚੂਸਦੇ ਹੋਰ ਕਿਆ ਕਰਨਾ ਉਹਨੇ।
ਕਰਦੇ ਕਰਦੇ ਕਰਨੇ
ਅੱਛਾ ਗੰਨਾ ਚੂਪਦੇ ਹੈਂ।
ਹਾਂ,
ਗੋਲੀ ਦੇਖ, ਗੋਲੀ ਗੋਲੀ
ਲੈ ਭਾਈ ਬੰਦੇ ਹੋ ਗਏ ਕੋਲ ਨੂੰ, ਦੇਖ ਗੋਲੀ ਵੀ ਗੋਲੀ। ਇਹ ਇਹ ਆ ਲੈ, ਆ ਕਰਿਆ ਬਾਈ ਚੈੱਕ।
ਗੋਲੀ ਦੇਖ ਗੋਲੀ।
ਇਹਨੂੰ ਕਹਿੰਦੇ ਆ ਪਾਰਖੂ ਬੰਦੇ।
ਲੈ ਫਿਰ
ਹੂੰ ਹੂੰ ਇਹਦਾ ਨਹੀਂ ਬਣੀ, ਮਾੜਾ ਜਿਹਾ ਫਰਕ ਫਰਕ।
ਹੈਗੀ ਆ ਹਲੇ ਕੱਚ
ਹੁਣ ਨਾ ਬਣਦੀ ਨਹੀਂ।
ਨਾ ਨਾ ਨਹੀਂ ਨਹੀਂ
ਹਾਂ
ਬਣਦੀ ਨਹੀਂ।
ਹੋਰ ਨਾ ਬਸ ਲਾਈ
ਹੂੰ
ਇਹ ਪਤਾ ਦੋ ਟੱਕੇ ਲਾ ਦੇ ਬਸ।
ਨਾਲ ਆ ਹੋਰ
ਲੈ ਭਾਈ ਕਰਤਾ ਇੱਧਰ
ਥੋੜਾ ਲਾ ਥੋੜਾ।
ਮੈਂ ਕਹੀ ਤੇ ਨਾਲ ਆ
ਇੰਜੀਨੀਅਰ ਨੇ ਪਾਸ, ਕਹਿੰਦੇ ਥੋੜੀ ਜਿਹੀ ਕੱਚ ਹੈ।
ਹਲੇ ਹੈਗਾ ਫਰਕ ਤੇ ਲਾ ਦੇ, ਹੈਗਾ ਫਰਕ, ਲਾ ਦੇ ਰੱਖੀ।
ਹੈਂ ਹੈਗਾ ਨਾ ਫਰਕ ਕੁਲਵੰਤ?
ਨਾ ਯਾਰ, ਦੋ ਟੱਕੇ ਹੋਰ ਲਾ ਛੱਡ।
ਪਹਿਲੀ ਬੱਤ ਵੀ ਨਰਮ ਧਰਾਤੀ ਇਹਨੇ ਐ ਤਾਂ ਯਾਰ।
ਬਸ ਬਸ ਹੁਣ ਨਾ ਲਾਈ
ਚਲੋ ਚਲੋ ਬਾਈ ਚਲੋ, ਆਪਣਾ ਆਪ ਕਰੋ, ਮੈਨੂੰ ਨਹੀਂ ਪਤਾ। ਇਹ ਆ ਲੈ ਦੁਬਾਰਾ ਫੇਰ ਚੱਲਿਆ ਕੰਮ।
ਥੋੜੀ ਦੇਰ ਕੇ ਘੁੰਮ ਘੁੰਮਦੀ ਵੀ ਨਹੀਂ ਨਾ ਗਾੜਾ ਹੋਇਆ ਵਾ।
ਇਹ ਆ ਲੈ
ਉਹ ਉਸਦੇ ਹੀ ਲੱਗਦਾ ਫੁੱਲਵੇਂ ਕਰਕੇ ਗਾੜਾ ਇਹ ਧੁੱਪਾਂ ਕਰਕੇ।
ਇਹ ਹਾਂ ਬਈ ਦੱਸ
ਹਾਂ ਬਣ ਗਈ
ਦੱਸ।
ਆ ਗਈ ਬਸ, ਆ ਗਈ,
ਹੈਂ
ਬਣ ਗਈ ਬਣ ਗਈ।
ਬਣ ਗਈ।
ਬਣ ਗਈ।
ਹੂੰ ਹੈਂ ਆਏਂ ਦੇਖੇ ਕਰਦੇ ਹੈਂ।
ਲੈ ਭਾਈ ਦਿਖਾਈ ਤਾਂ। ਅੱਛਾ ਆਹ ਠੰਡਾ ਕਰ ਆਹ ਚੀਜ਼ ਹੈ। ਹੈਂ ਲੈ ਭਾਈ ਸਾਰੇ ਹੀ ਦੇਖਣ ਲੱਗੇ ਮਾੜਾ ਮਾੜਾ,
ਹੂੰ
ਤੂੰ ਨਾ ਤਾਂ ਪੂਰੀ ਆਪਣਾ
ਕਿਉਂਕਿ ਵੀਰੋ ਇਹ ਇਹਨਾਂ ਨੇ ਇਹ ਰੋਜ਼ ਦਾ ਕੰਮ ਹੈ, ਸੇਕਣਾ ਪਤਾ ਲੱਗਣਾ। ਹਾਂ ਕੁਲਵੰਤ
ਵੀ ਚੱਕ ਲੋ ਵਾਹਿਗੁਰੂ ਕਹਿ ਕੇ
ਹੂੰ ਗੋਲੀ ਤਾਂ ਬਣ ਗਈ, ਤੂੰ ਕਹਿੰਦਾ ਚੱਕ ਲੋ।
ਹੈਂ
ਬਣ ਗਈ।
ਦੇਖ ਲਓ ਭਾਈ ਆਪਣਾ ਇੱਕ ਇੱਧਰ ਲੱਗਿਆ ਵਾ, ਇੱਕ ਉੱਧਰ ਫੌੜੀ ਪਰ, ਇੱਕ ਝੋਕੇ ਪਰ।
ਹੂੰ। ਪਿੱਛੇ ਪੁੱਤ ਪਿੱਛੇ ਜਾ, ਫੜਕ ਨਾ ਜਾਵੇ।
ਠੀਕ ਨੇ। ਇੱਧਰ ਖਾਣ ਵਾਲੇ ਬੱਚੇ ਵੀ ਨਾਲ ਦੀ ਨਾਲ ਤਿਆਰ ਆ।
ਚਲੋ ਥੋੜਾ ਜਿਹਾ ਲਵਾ ਕੇ ਸੇਕ ਚੱਕ ਲਓ ਬਸ।
ਚੱਲ ਭਾਈ, ਹੈਂ ਮਾੜਾ ਜਿਹਾ ਸੇਕ ਲੱਗਣਾ ਸੁੱਖੇ।
ਬਸ ਆ ਛੱਡ ਕੇ ਦੰਦ ਉੱਠ ਖੜ ਬਸ ਉਹਨਾਂ ਲਾਣੀ ਹੁਣੇ ਉੱਠ ਖੜ ਬਸ।
ਹਾਂ ਲੈ ਭਾਈ, ਹੋ ਗਏ ਬਚਨ, ਚੱਕੋ। ਲੈ ਉਹ ਕਿੱਧਰ ਗਿਆ? ਅੱਛਾ ਹੱਥ ਧੋਣ ਗਿਆ।
ਬਸ ਨਾ ਬੜੀ ਬਾਤ ਜ਼ਿਆਦਾ।
ਠੀਕ ਨੀ,
ਚਲੋ
ਚੱਲ
ਬਈ ਹੋ ਇੱਧਰ ਚੱਕ ਇਹਨੂੰ ਚੱਕ ਨੂੰ।
ਚੱਲ ਭਾਈ, ਜਿਹਦੇ ਅਸੀਂ ਚੈੱਕ ਕਰਿਆ ਫੇਰ ਨਵਾਂ ਡੱਕਾ ਚੱਕ ਲਿਆ।
ਉਹ ਅੱਗ ਅੱਗ ਉਹ ਬੱਸ ਆ ਨਾ, ਬੱਸ ਉਹੀ ਧੱਕੇ ਤੇ ਬੜੀ ਜਾਂਦੀ।
ਹਾਂ
ਅੱਤ ਪੂਰੀ ਬਣੀ ਵੀ ਆ, ਚਾਹੀ ਸ਼ੱਕਰ ਬਣਾ ਲਾ।
ਬਣੀ ਹੋਈ ਹੈ।
ਹਾਂ,
ਰੱਖਣੇ ਹੋਣੀ ਹੋਣੀ।
ਚੱਕ ਲੋ ਯਾਰ ਤੁਸੀਂ, ਉਹ ਕਹਿੰਦਾ ਹੈ ਚੱਲ।
ਇਹ ਆ ਲੈ, ਉਹ ਉਹਨੂੰ ਪੁੱਛੋ ਜਿਹੜਾ ਅਸਲੀ ਆ ਉਹ ਸਾਹਮਣੇ ਨਾ ਭਾਈ।
ਹਾਂ
ਬਣ ਗਈ ਬਣ ਗਈ ਬਸ।
ਲੈ ਭਾਈ, ਬਿਆਨ ਨਹੀਂ ਮਿਲਦੇ ਹਲੇ, ਇੱਕ ਕਹਿੰਦਾ ਬਣ ਗਈ, ਇੱਕ ਕਹਿੰਦਾ ਨਹੀਂ ਬਣੀ।
ਚੱਲ ਵੀ ਬਸ।
ਇਹ ਆ ਲਓ, ਚੱਕ ਆਉਣ ਲੱਗਿਆ ਕੜਾਹਾ। ਇਹ ਆ ਲਓ ਜੀ, ਵਾਹਿਗੁਰੂ ਸੱਚਾ ਪਾਤਸ਼ਾਹ।
ਬੱਤ ਭਾਈ ਖਰੋੜ ਵਰਗੀ ਭੈਣ ਚੋਦ।
ਹੈਂ
ਆ ਖਰੋੜ ਵਰਗੀ ਬੱਤ ਆਈ ਆ।
ਹਾਂ,
ਤੂੰ ਕਹਿ ਜਰਾ ਇੱਧਰ। ਹਾਂ, ਰਾਤ ਗੋਲੀ।
ਚੱਕੋ ਬਈ। ਲੈ ਭਾਈ, ਉਹਨਾਂ ਕਿਹੋ ਵੀ ਤੁਹਾਨੂੰ ਦਿਖਾਇਆ ਨਹੀਂ ਦੇਸੀ ਗੁੜ ਘਰ ਦਾ। ਹਾਂ ਲਓ, ਹੂੰ। ਦੁਬਾਰਾ ਫੇਰ ਬਾਈ ਇਹ ਕੜਾਹਾ ਰੱਖ ਹੋ ਜਾਣਾ ਉੱਪਰ, ਠੀਕ ਨੀ। ਇਹ ਤਾਂ ਅੱਜ ਕੁਦਰਤੀ ਉਰੇ ਆ ਗਏ। ਤੇ ਇੱਧਰ ਪਰਮ ਨਾਲ ਹੀ ਪਿੱਛੇ ਰਿਓ ਪੁੱਤ, ਠੀਕ ਹੈ।
ਉਹ ਨਿਆਣੇ ਕੋਲ ਸਾਹਮਣੇ ਆਏ, ਉਹਨਾਂ ਨੇ ਗੁੰਨੂ ਕਹੇ ਤੇ
ਹਾਂ ਲੈ ਬਾਈ, ਕਹਿੰਦੇ ਕਹਿ ਦੋ ਜਿਹਨੇ ਨਿਆਣਿਆਂ ਨੇ ਖਾਣਾ ਇਹ ਗੁੜ। ਚਲ ਚਲੋ, ਆਹ ਚੱਕ ਚ ਆ ਗਿਆ ਜੀ ਇੱਧਰ ਗੁੜ।
ਚੱਲ ਬੱਸ ਕਰ ਜਾ ਮੂੰਹ ਤੇ ਪੁੱਛ ਲੈ।
ਚਾ
ਹਟ ਜਾ।
ਚਲੋ ਜੀ, ਹੋਰ ਤੁਹਾਨੂੰ ਦੱਸਦਾ ਬਾਈ, ਜਿਹੜਾ ਨਾ ਕੜਾਹਾ ਮੁੜ ਕੇ ਚੱਲ ਜਾਣਾ। ਇਹ ਉਹ ਉਹ ਦੇਖੋ ਨਾਲ ਚਲੇ ਗਿਆ ਗੁੜ। ਇਹ ਇਹ ਆ ਦੇਖਿਓ, ਚੱਕ ਪਰੋ ਜਾ ਕੇ ਬੰਦਾ। ਆ ਲੈ ਨਿਆਣੇ, ਉਹ ਪੈ ਗਿਆ ਬਾਈ ਰਸ, ਦੇਖ ਲਓ ਪੈਂਦੀ ਸਾਰੇ
ਉਹ ਪਰੇ ਹੋ ਜਾ ਚੱਕ ਤੇ। ਉਹ ਜਾਦੂ ਆ ਕੋਈ।
ਮੈਂ ਤਾਂ ਨਾ ਲਾ ਕੇ ਲਾ ਲਾ।
ਰਸ ਪੈ ਗਿਆ। ਦੇਖੋ ਨਵੀਂ ਬੱਤ ਤਿਆਰ ਦੁਬਾਰਾ।
ਉਹ ਕੀ ਤੈਨੂੰ ਉੱਥੇ ਚੱਕ ਨਾ ਜਾ।
ਆਹ ਦੇਖੋ ਬਾਈ, ਆਹ ਚੀਜ਼ ਆਹ ਖਾਣ ਨੂੰ ਜੀ ਕਰਦਾ, ਜਿਹਨੂੰ ਕਹਿੰਦੇ ਆ ਐਂ।
ਆਹੋ ਜਾ ਕੇ ਦਊਂਗਾ ਤੈਨੂੰ ਲਾ ਕੇ ਦਊਂ।
ਇਹ ਤਾਂ ਇਹ ਗਰਮ ਹੈ, ਪਰ ਡੱਕੇ ਨਾਲ ਲਾ ਕੇ।
ਉਹ ਕਿਸੇ ਨੂੰ ਲੱਗਿਆ ਲਾ ਬਣਾ ਕੇ ਕੁੜੀ ਨੂੰ।
ਉਹ ਰਾਤ ਰਾਤ ਅੱਧੀ ਜਾਣ ਬਣੇ।
ਖੜ ਜਾ ਹੁਣ ਦੋ ਬਾਲਟੀਆਂ ਪਾ ਦੇਣ ਦੇ।
ਲੈ ਭਾਈ
ਇੱਕ ਮਿੰਟ ਖੜ ਜਾ ਯਾਰ, ਫੇਰ ਪਾਈ ਜਾਈ।
ਚੱਲ ਪਿਆ ਕੰਮ,
ਸੱਚੀ ਮੇਰਾ ਪੁੱਤ।
ਠੀਕ ਆ।
ਲੈ ਭਾਈ ਦਿਖਾਈ, ਪਰ ਮੈਂ ਦਿਖਾਈ ਕਿਆ ਦਿੱਤਾ ਮਾਮੇ ਨੇ। ਹਾਂ ਬਾਈ ਆ ਦੇਖੋ, ਦੇਤਾ ਗੁੜ ਲਪੇਟ ਕੇ ਡੱਕੇ ਨਾਲ, ਸਾਰੇ ਨਿਆਣਿਆਂ ਨੂੰ ਦਿੱਤਾ ਜਾਣਾ ਇਹ। ਹਾਂ ਚੱਲ ਖੁਰਪੇ ਪਰੇ ਖਾ ਲੈਣਾ। ਆਹ ਲੈ, ਆਹ ਦੇਖ ਰਿਸ਼ਤੇਦਾਰ ਗੋਲੀ ਲਿਆਇਆ, ਲਿਆ ਦੇ ਦੇ ਯਾਰ।
ਹੈਂ ਗੁੜ।
ਹਾਂ ਆਹ ਹੈ ਬਾਈ ਇੱਕਣਾ ਮਣੀ ਆ ਦੇਤਾ ਬਾਈ ਸਾਰਿਆਂ ਨੂੰ, ਜਿਹਨੂੰ ਕਹਿੰਦੇ ਨੇ ਲੋਲੀਪੌਪ। ਦੇਖੋ ਵੀਰੋ, ਹੁਣ ਮੈਂ ਦੱਸਣਾ ਨਹੀਂ ਨਾ ਬੱਚਿਆਂ ਨੂੰ। ਆਹ ਲਓ ਦੇਖ ਲਓ ਬੱਚੇ, ਤੇ ਇੱਧਰ ਲੱਗ ਗਏ ਆਪਣੇ ਕੰਮ।
ਭਾਈ ਭਾਈ
ਆ ਲਓ ਬਾਈ, ਰਸ ਵੀ ਮਿਣ ਕੇ ਪਾਇਆ ਜਾ ਰਿਹਾ।
ਮੈਂ ਡੁੱਬ ਗਈ।
ਲੈ ਭਾਈ ਚੱਲ ਚੱਲ ਪਿਆ ਜੀ ਕੰਮ।
ਵਾਹ, ਹਾਂ, ਆਰਾਮ ਨਾਲ ਦੋ ਬੱਤਾਂ ਆਰਾਮ ਨਾਲ ਹੋ ਜਾਣੀ, ਉਹਦੇ ਵਧੂ ਅਸਲ ਬਹੁਤਾ ਰਸ।
ਲੋ ਜੀ ਜਾ ਰਹੇ ਆ ਤੇ ਸਾਰੇ ਬਾਈ ਦੇਖੋ, ਇਹ ਹੈ ਪਰਿਵਾਰ ਦਾ ਪਿਆਰ, ਖੁਸ਼ ਸਾਰੇ ਹੀ। ਤੇ ਮੈਂ ਹੋਰ ਤੁਹਾਨੂੰ ਦੱਸਦਾ ਇੱਕ, ਤੇ ਜਾਣ ਲੱਗਿਆ ਨੂੰ ਬਾਈ ਦਸ ਕਿੱਲੋ ਦਾ ਗੁੜ ਮਿਲ ਗਿਆ। ਤੇ ਆਹ ਗੱਡੀ ਥੋੜ੍ਹੀ ਆ ਦੇਖੋ, ਪਹਿਲਾਂ ਆ ਕੇ ਤੇ ਇੱਥੇ ਖੜਾਤੀ ਦੀ ਗੱਡੀ, ਤੇ ਕਹਿੰਦੇ ਬਾਈ ਤੇਲ ਚੋਣਾ ਤਾਂ ਆਹ ਦੇ ਮਾਸੀ ਲਈ ਫਿਰਦੀ ਹੈ।
ਮਾਸੀ ਤੇਲ ਚੋਣ ਲੱਗੀ ਆ ਜੀ ਗੱਡੀ ਦਾ।
ਸ਼ਗਨ ਤਾਂ ਬਾਈ ਹੈਂ।
ਨਾ ਗੁੜ ਵੀ ਦਸ ਤੇ ਉੱਪਰ ਹੈ ਯਾਰ, ਗੁੜ ਵੀ ਦਸ ਤੇ ਉੱਪਰ ਹੈ।
ਅੱਛਾ ਗੁੜ ਦਸ ਤੇ ਉੱਪਰ ਹੈ, ਠੀਕ ਹੈ ਠੀਕ ਹੈ ਬਾਈ, ਮੇਰੇ ਤੇ ਘੱਟ ਬੋਲ ਹੋ ਗਿਆ, ਕਹਿੰਦਾ ਦਸ ਕਿੱਲੋ ਤੇ ਉੱਪਰ ਹੈ ਗੁੜ।
ਉੱਪਰ ਹੈ।
ਹੈਂ ਖੁੱਲੇ ਹੱਥ ਦਾ ਪਾਤਾ, ਬੰਦੇ ਵੀ ਖੁੱਲੇ ਹੀ ਆ, ਤੂੰ ਘਬਰਾ ਨਾ, ਬਹੁਤ ਕੁਛ ਆ ਇਹਨਾਂ ਕੋਲ।
ਲਿਫਾਫਾ ਛੋਟਾ ਮਿਲਿਆ ਯਾਰ, ਨਹੀਂ ਤਾਂ ਅਸੀਂ।
ਆ ਲਓ ਬਾਈ ਇੱਧਰ, ਆਹੇ ਪਿਆਰ ਇੱਕਣਾ ਹੀ ਬਾਈ, ਸਾਰਿਆਂ 'ਚ ਪਿਆਰ ਬਣੇ ਰਹੇ। ਇਹ ਆ ਲਓ ਬਾਈ, ਇੱਕ ਗੱਲ ਆ ਵੀਰ, ਜਿੱਦਣ ਦੀ ਗੱਡੀ ਆਈ ਆ ਬਹੁਤ ਜਗ੍ਹਾ ਪਿਆਰ ਮਿਲਿਆ, ਜਿੱਥੇ ਵੀ ਜਾਂਦੇ ਹਰੇਕ ਨੇ ਖੁਸ਼ੀ ਮਨਾਈ ਹੈ।
ਅੱਛਾ ਜੀ। ਬਸ ਫਿਰ ਗੱਡੀ ਨਾ ਵੇਚਿਓ, ਹਨਾ।
ਅੱਛਾ ਨਹੀਂ, ਇਹ ਆਪਣੀ ਜ਼ਿੰਦਗੀ ਦੀ ਕੀਮਤੀ ਚੀਜ਼ ਹੈ, ਇਹ ਆਪਾਂ ਨੇ ਰੱਖਣੀ ਹੈ।
ਹਾਂ।
ਤੇ ਇੱਕ ਹੋਰ ਤੁਹਾਡੇ ਆ ਕੇ ਦੇਖਿਆ ਮੈਂ ਵੀ ਉਰੇ ਬੱਚੇ ਅੱਧਾ ਕਿਲੋਮੀਟਰ ਤੱਕ ਗੁੜ ਖਾਣ ਆਉਂਦੇ ਹੋਣੇ ਆ। ਦੇਖੋ ਭਾਫ, ਪੱਕੀ ਗੱਲ ਹੈ?
ਉਰੇ ਬਹੁਤ ਦੂਰ ਦੂਰ ਤੱਕ ਆਉਂਦੇ ਯਾਰ, ਪੂਰੇ ਪਿੰਡ ਦੇ ਨਿਆਣੇ ਗੁੜ ਖਾਣੇ ਵਾਸਤੇ ਆਉਂਦੇ ਆ।
ਹਾਂ ਹਾਂ
ਸਾਡੇ ਡੈਡੀ ਉਹ ਨਹੀਂ ਜਾਣ ਦਿੰਦਾ, ਕਹਿੰਦਾ ਨਾ ਨਾ ਖਾ ਕੇ ਜਾਇਓ।
ਠੀਕ ਹੈ। ਤੇ ਚਲੋ ਠੀਕ ਹੈ ਮਾਸੀ ਫਿਰ। ਅੱਛਾ ਜੀ, ਅੱਛਾ ਲਓ ਜੀ, ਇਹ ਸਿਰ ਮੱਥੇ ਤੇ ਬਰਕਤਾਂ ਰਹੇ ਇਹਦੇ ਵਿੱਚ, ਹਨਾ, ਮਾਂ ਬਾਪ ਦਾ ਪਿਆਰ ਇੱਕਣਾ ਹੀ ਮਿਲਦਾ ਰਹੇ।
ਹਲੋ ਸ਼ਗਨ ਗੱਡੀ ਦਾ।
ਠੀਕ ਹੈ, ਚਲੋ ਬਾਈ ਇਹ
ਕੋਲੇ ਫੜਾਉਣਾ ਤਾਂ ਵੀਡੀਓ ਬਣਨੀ ਤੀ ਚਾਹੀਦੀ।
ਚੱਲ ਕੋਈ ਨਹੀਂ, ਲਓ ਫੜੋ ਜੀ। ਲੈ ਭਾਈ ਆਹ ਚੱਕ ਗੁੜ, ਇਹ ਆ ਤੈਨੂੰ ਮਿੱਠਾ ਦਿੱਤਾ, ਠੀਕ ਨੀ?
ਹਾਂ, ਸ਼ਗਨ ਹੋਰ ਦੇ ਤਾ।
ਅੱਛਾ ਹੋਰ ਸ਼ਗਨ ਦੇ, ਠੀਕ ਆ।
ਇਹ ਸ਼ੂਗਰ ਫ੍ਰੀ ਗੰਨਾ ਹੈ ਜਿਹੜਾ ਇਹਦੇ ਵਿੱਚ ਇਹ ਦਿੱਤਾ ਨਾ, ਸ਼ੂਗਰ ਫ੍ਰੀ ਗੰਨਾ ਹੈ।
ਮਾਸੀ ਹਟਦੀ ਨੀ ਹੈਗੀ ਸ਼ਗਨ ਤੇ ਵੀ।
ਆਹ ਦੇਖ, ਆ ਲੈ ਹੁਣ ਉਹਨੂੰ ਵੀ
ਚੰਗਾ ਜੀ, ਅੱਛਾ।
ਇਹ ਭੈਣਾਂ ਦਾ ਪਿਆਰ ਦੇਖ ਲਓ ਜੀ ਇੱਧਰ, ਭੈਣਾਂ ਦਾ ਪਿਆਰ ਇਕੱਠੀਆਂ ਹੋਈਆਂ।
ਫੜਨ ਲੈ ਹੈਂ। ਹਾਂ ਠੀਕ ਆ, ਚਲੋ ਬਾਈ ਠੀਕ ਆ, ਵਧੀਆ ਚੱਲ ਰਿਹਾ।